ਵਾਹਿਗੁਰੂ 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 ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਦਿੱਤਾ ਛੋੜ ਕਰਤਾਰਪੁਰ ਬੈਠ ਖਡੂਰੇ ਜੋਤ ਜਗਾਈ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Ajit WebTV, ਮੈਂ ਹਾਂ ਸੁਰਿੰਦਰਪਾਲ ਸਿੰਘ ਵਰਪਾਲ। Khadur Sahib ਜੀ ਦੀ ਪਾਵਨ ਧਰਤੀ ਤੇ ਪਹੁੰਚੇ ਹੋਏ ਹਾਂ, ਜਿੱਥੇ ਅੱਜ ਸ੍ਰੀ ਗੁਰੂ ਅੰਗਦ ਦੇਵ ਸਾਹਿਬ ਜੀ ਦੇ ਗੁਰਤਾ ਗੱਦੀ ਦਿਵਸ ਬਹੁਤ ਹੀ ਅਦਬ ਅਤੇ ਸਤਿਕਾਰ ਦੇ ਨਾਲ ਮਨਾਇਆ ਜਾ ਰਿਹਾ ਹੈ। Khadur Sahib ਜੀ ਦੀ ਪਾਵਨ ਧਰਤੀ, ਜਿੱਥੇ ਗੁਰੂ ਅੰਗਦ ਦੇਵ ਸਾਹਿਬ ਜੀ ਨੇ ਅਨੇਕਾਂ ਕਾਰਜ ਕੀਤੇ, ਤਾਂ ਉਹਨਾਂ ਅਨੇਕਾਂ ਕਾਰਜਾਂ ਦੀ ਯਾਦ ਨੂੰ ਅੱਜ ਵੀ ਤਾਜ਼ਾ ਕਰਦੇ ਨੇ ਧਾਰਮਿਕ ਅਸਥਾਨ। ਤਾਂ ਸਭ ਤੋਂ ਪਹਿਲਾਂ ਅਸੀਂ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਗੁਰਦੁਆਰਾ ਸ੍ਰੀ ਦਰਬਾਰ ਸਾਹਿਬ Khadur Sahib ਦੀਆਂ, ਜਿੱਥੇ ਅੱਜ ਸੰਗਤਾਂ ਨਤਮਸਤਕ ਹੋ ਰਹੀਆਂ ਨੇ। ਨਤਮਸਤਕ ਹੋ ਕੇ ਗੁਰੂ ਘਰ ਦੇ ਵਿੱਚ ਉਹਨਾਂ ਵੱਲੋਂ ਸੇਵਾਵਾਂ ਵੀ ਨਿਭਾਈਆਂ ਜਾ ਰਹੀਆਂ ਨੇ। ਤਾਂ ਸਾਲਾਨਾ Jor Mela ਹਰ ਸਾਲ ਧੂਮ-ਧਾਮ ਦੇ ਨਾਲ ਇੱਥੇ ਬਹੁਤ ਵੱਡੇ ਪੱਧਰ ਤੇ ਮਨਾਇਆ ਜਾਂਦਾ ਹੈ। ਤਾਂ ਗੁਰੂ ਅੰਗਦ ਦੇਵ ਸਾਹਿਬ ਜੀ ਨੇ ਇੱਥੇ Gurmukhi ਦਾ ਉਚਾਰਨ ਕਰਕੇ ਉਸ ਨੂੰ ਤਰਤੀਬਵਾਰ ਕੀਤਾ ਸੀ। ਤਾਂ ਇੱਥੇ Mal Akhara Sahib ਗੁਰਦੁਆਰਾ ਅੱਜ ਵੀ ਸੁਸ਼ੋਭਿਤ ਹੈ, ਜਿੱਥੇ ਸੰਗਤ ਨਤਮਸਤਕ ਹੁੰਦੀ ਹੈ। ਤਾਂ ਹੋਰ ਵੀ ਬਹੁਤ ਸਾਰੇ ਅਨੇਕਾਂ ਅਸਥਾਨ ਇੱਥੇ ਅੱਜ ਵੀ ਮੌਜੂਦ ਹਨ, ਜਿੱਥੇ Guru Sahib ਜੀ ਦੀ ਯਾਦ ਨੂੰ ਅੱਜ ਵੀ ਤਾਜ਼ਾ ਕਰਦੇ ਨੇ, Guru Sahib ਜੀ ਦੇ ਕੀਤੇ ਹੋਏ ਕਾਰਜਾਂ ਦੀ ਯਾਦ ਦਿਵਾਉਂਦੇ ਨੇ। ਤਾਂ ਆਓ ਸਭ ਤੋਂ ਪਹਿਲਾਂ ਅਸੀਂ ਦਰਸ਼ਨ ਕਰਦੇ ਹਾਂ ਗੁਰਦੁਆਰਾ ਸ੍ਰੀ ਦਰਬਾਰ ਸਾਹਿਬ ਦੇ ਅਤੇ ਜਾਣਦੇ ਹਾਂ ਇੱਥੋਂ ਦਾ ਪਾਵਨ ਇਤਿਹਾਸ।
ਵਾਹਿਗੁਰੂ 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 ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਵਾਹਿਗੁਰੂ ਵਾਹਿਗੁਰੂ।
ਸੋ ਤੁਸੀਂ ਦਰਸ਼ਨ ਕਰ ਰਹੇ ਹੋ Gurdwara Mal Akhara Sahib, ਜਿੱਥੇ ਗੁਰੂ ਸਾਹਿਬ ਜੀ ਨੇ ਨੌਜਵਾਨੀ ਨੂੰ ਤੰਦਰੁਸਤ ਬਣਾਉਣ ਦੇ ਲਈ ਇਹ ਉਚੇਚੇ ਤੌਰ ਤੇ ਉਪਰਾਲੇ ਕੀਤੇ ਸੀ। ਤਾਂ ਇਸ ਮੁਕੱਦਸ ਸਥਾਨ ਦੇ ਉੱਤੇ ਉਹਨਾਂ ਨੇ ਜਿਹੜੀ ਨੌਜਵਾਨੀ ਸੀ ਉਹਨਾਂ ਨੂੰ ਮੱਲ ਅਖਾੜਿਆਂ ਦੇ ਵਿੱਚ ਲਿਆਂਦਾ ਸੀ ਤੇ ਮੱਲ ਅਖਾੜਿਆਂ ਦੇ ਵਿੱਚ ਲੈ ਕੇ ਉਹਨਾਂ ਦੇ ਸਰੀਰ ਤੌਰ ਤੇ ਉਹਨਾਂ ਨੂੰ ਤੰਦਰੁਸਤ ਬਣਾਇਆ ਸੀ। ਤਾਂ ਇਸ ਸਥਾਨ ਦੇ ਉੱਤੇ Guru Sahib ਜੀ ਨੇ ਹੋਰ ਵੀ ਬਹੁਤ ਸਾਰੇ ਕਾਰਜ ਕੀਤੇ। ਤਾਂ ਇਸ ਪਾਵਨ ਸਥਾਨ ਤੇ ਸ੍ਰੀ Guru Angad Dev Ji ਦਾ ਘਰ ਸੀ। ਜਦੋਂ ਮਾਤਾ ਭਰਾਈ ਜੀ ਦੇ ਘਰੋਂ ਬਾਬਾ ਬੁੱਢਾ ਜੀ ਨੇ ਸ੍ਰੀ Guru Angad Dev Ji ਨੂੰ ਪ੍ਰਗਟ ਕੀਤਾ ਤੇ ਪਹਿਲਾ ਦੀਵਾਨ ਇਸ ਸਥਾਨ ਤੇ ਲੱਗਾ। ਸ਼ਬਦ ਗੁਰੂ ਦਾ ਲੰਗਰ ਆਰੰਭ ਕੀਤਾ। ਲੰਗਰ ਦੌਲਤ ਵੰਡੀਐ ਰਸ ਅੰਮ੍ਰਿਤ ਖੀਰ ਘਿਆਲੀ। ਤਾਂ ਇਸ ਸਥਾਨ ਤੇ ਮਾਤਾ ਖੀਵੀ ਜੀ Guru Sahib ਜੀ ਦੇ ਮਹਿਲ ਆਪਣੇ ਹੱਥੀਂ ਲੰਗਰ ਦੀ ਸੇਵਾ ਕਰਦੇ ਅਤੇ ਹਰ ਰੋਜ਼ ਲੰਗਰ ਵਿੱਚ ਦੇਸੀ ਘਿਓ ਵਾਲੀ ਖੀਰ ਬਣਦੀ ਸੀ। ਤਾਂ Gurmukhi ਦਾ ਪਹਿਲਾ School ਇਸ ਸਥਾਨ ਤੇ ਹੀ ਬਣਿਆ ਸੀ। ਤਾਂ ਇਸ ਸਥਾਨ ਤੇ Gurmukhi ਅੱਖਰ ਪ੍ਰਚਲਿਤ ਕੀਤੇ ਤੇ ਬੱਚਿਆਂ ਨੂੰ Gurmukhi ਪੜ੍ਹਾਉਣ ਦਾ ਕਾਰਜ ਸ੍ਰੀ ਗੁਰੂ ਅੰਗਦ ਦੇਵ ਸਾਹਿਬ ਜੀ ਨੇ ਆਰੰਭ ਕੀਤਾ ਸੀ। Gurmukhi ਲਿਪੀ ਦਾ ਪਹਿਲਾ School ਇਸ ਸਥਾਨ ਤੇ ਸ਼ੁਰੂ ਹੋਇਆ ਸੀ। ਤਾਂ ਇਸ ਸਥਾਨ ਤੇ ਸਿੱਧਾਂ ਦੀ ਮੰਡਲੀ ਗੁਰੂ ਦੀ ਪ੍ਰੀਖਿਆ ਲੈਣ ਆਏ, ਪਰ ਸਤਿਗੁਰਾਂ ਦੇ ਦਰਸ਼ਨ ਕਰਕੇ ਭਰਮ ਦੂਰ ਹੋਇਆ। ਇਸ ਸਥਾਨ ਤੇ Humayun Badshah ਵੀ ਆਇਆ ਅਤੇ ਹੰਕਾਰ ਵਿੱਚ ਸਤਿਗੁਰਾਂ ਤੇ ਤਲਵਾਰ ਚੁੱਕ ਲਈ, ਪਰ ਨਾ ਚੱਲੀ ਤੇ ਚਰਨੀਂ ਢਹਿ ਪਿਆ। ਇਸ ਸਥਾਨ ਤੇ Guru Sahib ਜੀ ਬੱਚਿਆਂ ਦੀਆਂ ਕੁਸ਼ਤੀਆਂ ਕਰਵਾਇਆ ਕਰਦੇ ਸਨ ਤੇ ਜਿਸ ਦੇ ਕਰਕੇ ਇਸ ਸਥਾਨ ਦਾ ਨਾਂ Gurdwara Mal Akhara ਪੈ ਗਿਆ। ਇੱਥੇ ਹੀ ਬਾਬਾ ਅਮਰਦਾਸ ਜੀ ਨੂੰ 12 ਵਰ ਦਿੱਤੇ ਤੇ ਗੁਰਤਾ ਗੱਦੀ ਬਖਸ਼ੀ। ਇਸ ਸਥਾਨ ਤੇ ਹੁਣ ਵੀ ਪਹਿਲਵਾਨ ਆਪਣੀ ਸਫਲਤਾ ਦੀਆਂ ਅਰਦਾਸਾਂ ਬੇਨਤੀਆਂ ਕਰਦੇ ਨੇ। ਤਾਂ Guru Sahib ਜੀ ਨੇ 12 ਵਰ ਗੁਰੂ ਅਮਰਦਾਸ ਸਾਹਿਬ ਜੀ ਨੂੰ ਦਿੱਤੇ ਸੀ। ਤਾਂ ਇਸ ਸਥਾਨ ਦੇ ਉੱਤੇ ਜਿਹੜੇ ਜਿਹੜੇ 12 ਵਰ ਉਹਨਾਂ ਨੇ ਦਿੱਤੇ ਸੀ, ਉਹਨਾਂ ਦਾ ਵੀ ਅੱਜ ਜਦੋਂ ਅਸੀਂ ਜ਼ਿਕਰ ਕਰਦੇ ਆ ਤਾਂ ਗੁਰੂ ਅਮਰਦਾਸ ਸਾਹਿਬ ਜੀ ਨੂੰ 12 ਸਾਲ ਇਸ਼ਨਾਨ ਕਰਾਉਣ ਦੀ ਸੇਵਾ ਗੁਰੂ ਅਮਰਦਾਸ ਸਾਹਿਬ ਨੇ ਕੀਤੀ ਸੀ। ਤਾਂ ਜਿਹੜੇ 12 ਵਾਰ ਬਖਸ਼ੇ ਸੀ, ਉਹਨਾਂ ਦੇ ਵਿੱਚ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਨਿਥਾਵਿਆਂ ਦੇ ਥਾਵ, ਨਿਲੱਜਿਆਂ ਦੀ ਲੱਜ, ਨਿਪੱਤਿਆਂ ਦੀ ਪੱਤ, ਨਿਗੱਤਿਆਂ ਦੀ ਗੱਤ, ਨਿਧਿਰਿਆਂ ਦੀ ਧਿਰ, ਨਿਚੀਜਿਆਂ ਦੀ ਚੀਜ਼, ਨਿਜੋਰਿਆਂ ਦਾ ਜ਼ੋਰ, ਨਿਆਸਰਿਆਂ ਦੇ ਆਸਰੇ ਤੇ ਪੀਰਾਂ ਦੇ ਪੀਰ। ਤਾਂ ਇਹ 12 ਬਖਸ਼ਿਸ਼ਾਂ ਗੁਰੂ ਅਮਰਦਾਸ ਸਾਹਿਬ ਜੀ ਨੂੰ Guru Angad ਦੇਵ ਸਾਹਿਬ ਜੀ ਨੇ ਬਖਸ਼ਿਸ਼ ਕੀਤੀਆਂ ਸਨ। 12 ਸਾਲ Guru Angad ਦੇਵ ਸਾਹਿਬ ਜੀ ਦੇ ਇਸ਼ਨਾਨ ਕਰਾਉਂਦੇ ਸਨ। ਤਾਂ ਗੁਰੂ ਅਮਰਦੇਵ ਦਾਸ ਪਾਤਸ਼ਾਹ ਜੀ ਇਸ ਸਥਾਨ ਤੋਂ ਬਿਆਸ ਦਰਿਆ ਜਾਇਆ ਕਰਦੇ ਸਨ। ਤਾਂ ਬਿਆਸ ਦਰਿਆ ਦੇ ਵਿੱਚੋਂ ਜਲ ਦੀ ਗਾਗਰ ਲੈ ਕੇ ਆਇਆ ਕਰਦੇ ਸਨ। ਤਾਂ ਜਦੋਂ ਜਲ ਦੀ ਗਾਗਰ ਲੈ ਕੇ ਆਇਆ ਕਰਦੇ ਸਨ ਤਾਂ ਇਤਿਹਾਸ ਦੱਸਦਾ ਹੈ ਕਿ 12 ਵਰ੍ਹੇ ਦੀ ਸੇਵਾ ਦੌਰਾਨ ਗੁਰੂ ਅਮਰਦਾਸ ਸਾਹਿਬ ਜੀ ਨੂੰ 12 ਸਰੋਪੇ ਬਖਸ਼ਿਸ਼ ਹੋਏ। ਤਾਂ ਗੁਰੂ ਅਮਰਦਾਸ ਸਾਹਿਬ ਜੀ Sikh ਇਤਿਹਾਸ ਦੇ ਵਿੱਚ ਪਹਿਲੇ Sikh ਸਨ ਜਿਨ੍ਹਾਂ ਨੂੰ ਸਰੋਪੇ ਦੀ ਬਖਸ਼ਿਸ਼ ਹੋਈ ਸੀ। ਤਾਂ 12 ਸਾਲ Guru Sahib ਜੀ ਨੇ ਸੇਵਾ ਕੀਤੀ ਸੀ, 12 ਵਰ ਉਹਨਾਂ ਨੂੰ ਪ੍ਰਾਪਤ ਹੋਏ ਸੀ ਤੇ 12 ਹੀ ਸਰੋਪੇ ਗੁਰੂ ਅਮਰਦਾਸ ਸਾਹਿਬ ਜੀ ਨੂੰ ਬਖਸ਼ਿਸ਼ ਹੋਏ ਸਨ। ਤਾਂ ਵੱਡੇ ਪੱਧਰ ਦੇ ਉੱਤੇ Sikh ਧਰਮ ਦਾ ਪ੍ਰਚਾਰ ਅਤੇ ਪ੍ਰਸਾਰ ਕਰਨ ਦੇ ਲਈ Guru Sahib ਜੀ ਨੇ ਇੱਥੇ ਕਾਰਜ ਕੀਤੇ। ਤਾਂ ਜਿੱਥੇ Gurmukhi ਨੂੰ ਇੱਕ ਤਰਤੀਬ ਕਰਕੇ Gurmukhi ਲਿਪੀ ਦਾ ਪਹਿਲਾ School ਇੱਥੇ ਸਥਾਪਿਤ ਕੀਤਾ, ਉੱਥੇ ਹੀ 36 ਪ੍ਰਕਾਰ ਦੇ ਭੋਜਨ ਤਿਆਰ ਹੁੰਦੇ ਸਨ ਗੁਰੂ ਘਰ ਦੇ ਵਿੱਚ। ਤਾਂ ਉਸ ਦੇ ਵਿੱਚੋਂ ਦੇਸੀ ਘਿਓ ਦੀ ਖੀਰ ਉਚੇਚੇ ਤੌਰ ਤੇ ਮਾਤਾ ਖੀਵੀ ਜੀ ਤਿਆਰ ਕਰਵਾਇਆ ਕਰਦੇ ਸਨ। ਤਾਂ ਉਸ ਖੀਰ ਦਾ ਸੰਗਤਾਂ ਬੜੀ ਆਸਥਾ ਦੇ ਨਾਲ ਛਕਦੀਆਂ ਸਨ। ਤਾਂ ਹੋਰ ਵੀ Guru Sahib ਜੀ ਦੇ ਇੱਥੇ ਧਾਰਮਿਕ ਸਥਾਨ ਹਨ, ਜਿਸ ਦੇ ਅਸੀਂ ਤੁਹਾਨੂੰ ਲਗਾਤਾਰ ਦਰਸ਼ਨ ਕਰਵਾ ਰਹੇ ਹਾਂ। ਤੇ ਅੱਜ ਸ੍ਰੀ ਗੁਰੂ ਅੰਗਦ ਦੇਵ ਸਾਹਿਬ ਜੀ ਦਾ ਗੁਰਤਾ ਗੱਦੀ ਦਿਵਸ ਹੈ। ਇਸ ਤੋਂ ਪਹਿਲਾਂ ਤੁਸੀਂ ਦਰਸ਼ਨ ਕਰ ਰਹੇ ਸੀ ਗੁਰਦੁਆਰਾ ਅੰਗੀਠਾ ਸਾਹਿਬ, ਜਿੱਥੇ ਸ੍ਰੀ ਗੁਰੂ ਅੰਗਦ ਦੇਵ ਸਾਹਿਬ ਜੀ ਦਾ ਸੰਸਕਾਰ ਹੋਇਆ ਸੀ। ਤਾਂ ਉਸ ਤੋਂ ਬਾਅਦ Gurdwara Mal Akhara Sahib. ਤਾਂ ਇਸੇ ਤਰ੍ਹਾਂ Khadoor Sahib ਦੀ ਪਾਵਨ ਧਰਤੀ ਤੇ ਗੁਰਦੁਆਰਾ ਤਪਿਆਣਾ ਸਾਹਿਬ ਵੀ ਆ। ਤਾਂ ਹੋਰ ਵੀ Gurdwara Sahib ਅੱਜ ਸੁਸ਼ੋਭਿਤ ਨੇ, ਜਿੱਥੇ Sikh ਸੰਗਤਾਂ ਵੱਡੀ ਗਿਣਤੀ ਦੇ ਵਿੱਚ ਨਤਮਸਤਕ ਹੋ ਰਹੀਆਂ ਨੇ। ਤਾਂ ਆਓ ਹੋਰ ਵੀ ਜਿਹੜੇ ਧਾਰਮਿਕ ਸਥਾਨ ਨੇ, ਉਹਨਾਂ ਦੇ ਵੀ ਅਸੀਂ ਦਰਸ਼ਨ ਕਰਦੇ ਹਾਂ ਤੇ ਨਾਲ ਨਾਲ ਵਿਸਤਾਰ ਪੂਰਵਕ ਸਹਿਤ ਇਤਿਹਾਸ ਬਾਰੇ ਵੀ ਜਾਣਕਾਰੀ ਹਾਸਲ ਕਰਦੇ ਹਾਂ। Gurdwara Mal Akhara Sahib ਜੀ ਦੇ ਪ੍ਰਬੰਧਾਂ ਦੀ ਸੇਵਾ ਨਿਭਾ ਰਹੇ ਨੇ ਤਰਨਾ ਦਲ ਜਥੇਬੰਦੀ ਨਿਹੰਗ ਸਿੰਘ। ਤਾਂ ਇਸ ਵੇਲੇ ਮੌਜੂਦਾ ਮੁਖੀ ਬਾਬਾ ਜੋਗਾ ਸਿੰਘ ਜੀ ਸਾਡੇ ਨਾਲ ਨੇ, ਗੱਲਬਾਤ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਸਾਲਾਨਾ Jor Mela ਹਰ ਸਾਲ ਦੀ ਤਰ੍ਹਾਂ ਗੁਰੂ ਅੰਗਦ ਸਾਹਿਬ ਜੀ ਦੇ ਗੁਰਤਾ ਗੱਦੀ ਦਿਵਸ ਹਰ ਸਾਲ ਦੀ ਤਰ੍ਹਾਂ ਗੁਰੂ ਕੀਆਂ Sikh ਸੰਗਤਾਂ ਬੜੀ ਸ਼ਰਧਾ ਤੇ ਭਾਵਨਾ ਦੇ ਨਾਲ ਮਨਾਉਂਦੀਆਂ। ਅੱਜ ਮਹਾਨ ਸਾਲਾਨਾ ਜੋੜ ਮੇਲੇ ਹਨ। ਅੱਜ ਸਭ ਸੰਗਤਾਂ ਬੜੀਆਂ ਉਤਸ਼ਾਹ ਦੇ ਨਾਲ ਇੱਥੇ ਪਹੁੰਚ ਰਹੀਆਂ। ਅੱਜ ਬਹੁਤ ਵੱਡੇ ਪੱਧਰ ਤੇ ਦੀਵਾਨ ਵੀ ਸਜੇ ਆ। ਗੁਰੂ ਕੇ ਲੰਗਰ, ਸ਼ਰਦਾਈਆਂ ਦੇਗਾਂ ਦੇ ਔਰ ਲੰਗਰ ਪ੍ਰਸ਼ਾਦੇ ਔਰ ਜਲੇਬ, ਜਿੱਦਾਂ ਜਿੱਦਾਂ ਦੀ ਵੀ ਕਿਸੇ ਦੀ ਕੋਈ ਭਾਵਨਾ ਵਾ, ਉਸ ਭਾਵਨਾ ਦੇ ਨਾਲ ਉਹ ਆਣ ਕੇ ਇੱਥੇ Khadoor Sahib ਵਿਖੇ ਸੇਵਾ ਕਰ ਰਿਹਾ। ਗੁਰੂ ਘਰਾਂ ਦੇ ਵਿੱਚ ਨਤਮਸਤਕ ਹੋ ਰਹੇ ਆ। ਇੱਥੇ ਬਹੁਤ ਸੰਗਤਾਂ ਦੇ ਅੰਦਰ ਉਤਸ਼ਾਹ ਹੈ ਤੇ ਜੋ ਨਿਹੰਗਾਂ ਸਿੰਘਾਂ ਦੀ ਮਾਨ ਮਰਜ਼ਾਦਾ ਹੈ ਮਹੱਲੇ ਦੀ, ਉਹ ਵੀ 3 ਵਜੇ ਮਹੱਲਾ ਆਰੰਭ ਹੋਵੇਗਾ। ਫਿਰ ਗੁਰੂ ਅੰਗਦ ਸਾਹਿਬ ਜੀ ਦੇ ਦਰਬਾਰਾਂ ਤੋਂ ਹੁੰਦਾ ਹੋਇਆ ਨਗਰ ਦੀਆਂ ਪਰਿਕਰਮਾ ਕਰਕੇ ਤੇ ਉਹ School ਦੇ ਵਿੱਚ ਬੜੀ ਸ਼ਰਧਾ ਭਾਵਨਾ ਦੇ ਨਾਲ ਵਿੱਚ ਉੱਥੇ ਮਹੱਲਾ ਕੱਢਿਆ ਜਾਵੇਗਾ।
ਤੇ ਗੱਤਕੇ ਦੇ ਜੌਹਰ ਵਿਖਾਏ ਜਾਣਗੇ। ਆਪ ਸਭ ਸੰਗਤਾਂ ਖੁਸ਼ੀਆਂ ਪ੍ਰਾਪਤ ਕਰੋ ਜੋੜ ਮੇਲਿਆਂ ਦੇ ਦਰਸ਼ਨ ਕਰਕੇ, ਔਰ ਇੱਥੋਂ ਇਹ ਵੀ ਪਤਾ ਲਓ ਵੀ ਅੰਮ੍ਰਿਤਧਾਰੀ ਹੋ, ਅੰਮ੍ਰਿਤ ਛਕੋ, ਗੁਰੂ ਵਾਲੇ ਬਣੋ, ਤੇ ਕਹਿਣਾ ਨਹੀਂ ਆ, ਅੰਮ੍ਰਿਤ ਛਕਣਾ ਵੀ ਆ। ਦੂਸਰਾ, ਆਪਣੇ ਬੱਚੇ ਜਿਹੜੇ ਨਸ਼ਿਆਂ ਦੇ ਉੱਤੇ ਬਹੁਤ ਲੱਗ ਰਹੇ ਨੇ, ਇਹਨਾਂ ਦੇ ਉੱਤੋਂ ਵੀ ਗੁਰੇਜ਼ ਕਰੋ ਤੇ ਗੁਰਸਿੱਖੀ ਨੂੰ ਪ੍ਰਫੁੱਲਤ ਕਰੋ, ਕਿਉਂਕਿ ਦਾੜ੍ਹੇ ਕੇਸ ਬਹੁਤ ਜ਼ਿਆਦਾ ਬੱਚੇ ਜਿਹੜੇ ਆ ਇਹ ਕਟਾ ਰਹੇ ਨੇ। ਇਹ ਕੋਈ ਸ਼ੋਭਾ ਦੀ ਗੱਲ ਨਹੀਂ ਆ, ਕਿਉਂਕਿ ਜਿਹੜਾ ਮੁਸਲਮਾਨ ਆ ਉਹ ਆਪਣਾ ਧਰਮ ਨਹੀਂ ਛੱਡਦਾ, ਤੇ ਜਿਹੜਾ Sikh ਆ, ਗੁਰੂ ਕਾ ਸਿੰਘ ਆ, ਉਹਦਾ ਧਰਮ ਕੀ ਆ ਵੀ ਦਾੜ੍ਹੇ ਕੇਸ ਨਹੀਂ ਕਟਾਉਣੇ। ਤੇ ਉਹ ਤੋਂ ਬਾਅਦ ਵਿੱਚ ਹੈਗਾ ਵਾ ਵੀ ਅੰਮ੍ਰਿਤਧਾਰੀ ਹੋਣਾ, ਆਪਣੇ ਧਰਮ ਦੇ ਧਾਰਨੀ ਹੋਣਾ। ਇਹ ਬਹੁਤ ਵੱਡਾ ਜਿਹੜਾ ਵਾ ਚੱਲ ਰਿਹਾ ਵਾ ਇਦਾਂ ਦਾ ਕੰਮ, ਤੇ ਇਸ ਗੱਲਾਂ ਨੂੰ ਸਮਝੋ, ਕੇਸ ਨਾ ਕਟਾਇਆ ਕਰੋ, ਦਾੜ੍ਹੇ ਕੇਸ ਰੱਖੋ। ਕੇਸ ਗੁਰੂ ਕੀ ਮੋਹਰ ਆ, ਤੇ ਮੋਹਰ ਤਾਂ ਹੀ ਆ ਵੀ ਜੇ ਆਪਣੇ ਦਾ ਮੂੰਹ ਤੇ ਦਾੜਾ ਕੇਸ ਆ। ਕੋਈ ਵੀ ਕਾਗਜ਼ ਹੋਵੇ, ਉਹ ਜਿੱਡਾ ਮਰਜ਼ੀ ਕਾਗਜ਼ ਹੋਵੇ, ਜੇ ਉਹਦੇ ਉੱਤੇ ਮੋਹਰ ਨਾ ਲੱਗੀ ਹੋਵੇ, ਉਹ ਕਾਗਜ਼ ਕਿਸੇ ਕੰਮ ਦਾ ਨਹੀਂ ਆ। ਇਸ ਕਰਕੇ ਦਾੜ੍ਹੇ ਕੇਸ ਰੱਖਣੇ ਬਹੁਤ ਜ਼ਰੂਰੀ ਆ, ਫਿਰ ਸਿੰਘ ਸਜਣਾ ਬਹੁਤ ਜ਼ਰੂਰੀ ਆ। ਇਹ ਗੁਰੂ ਦਾ ਹੁਕਮ ਆ। ਇਹ ਮਹਾਰਾਜ ਦੀ ਨਗਰੀ ਚੋਂ ਆਣ ਕੇ, ਇਹ ਇਸ ਜੋੜ ਮੇਲਿਆਂ ਤੋਂ ਆਣ ਕੇ ਇਹਨਾਂ ਗੱਲਾਂ ਦੀ ਸਿੱਖਿਆ ਲੈਣ ਦੀ ਲੋੜ ਹੈ। ਦਾਸ ਮਿਸਲ ਸ਼ਹੀਦਾਂ ਤਰਨਾ ਦਲ ਸ੍ਰੀ ਬਾਬਾ ਬਕਾਲਾ ਸਾਹਿਬ ਔਰ ਗੁਰਦੁਆਰਾ ਸ੍ਰੀ Mal Akhara Sahib ਸਮੁੱਚੇ ਦਲ ਪੰਥ ਵੱਲੋਂ ਹਾਜ਼ਰੀ ਲਵਾਉਂਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Khadur Sahib ਜੀ ਦੀ ਪਾਵਨ ਧਰਤੀ ਤੇ ਪਹਿਲਾ Gurmukhi ਦਾ School ਖੁੱਲ੍ਹਾ ਸੀ, ਗੁਰੂ ਸਾਹਿਬ ਜੀ ਨੇ ਖੋਲ੍ਹਿਆ ਸੀ। ਉਸ ਤੋਂ ਬਾਅਦ Gurmukhi ਪ੍ਰਚਲਿਤ ਹੋਈ ਤਾਂ ਸਮੇਂ-ਸਮੇਂ ਦੌਰਾਨ Gurmukhi ਦੇ ਪ੍ਰਚਾਰ ਤੇ ਪ੍ਰਸਾਰ ਦੇ ਲਈ ਵੱਡੇ ਯੋਗਦਾਨ ਵੀ ਪੈਂਦੇ ਰਹੇ। ਤਾਂ ਅੱਜ Khadur Sahib ਜੀ ਦੀ ਪਾਵਨ ਧਰਤੀ ਤੇ ਜਦੋਂ ਗੁਰਤਾ ਗੱਦੀ ਦਿਵਸ ਮਨਾਇਆ ਜਾ ਰਿਹਾ ਤਾਂ ਉਸ ਸਮੇਂ ਦੌਰਾਨ ਸ਼ਬਦ ਗੁਰੂ ਨੂੰ ਪ੍ਰਮੁੱਖ ਰੱਖਦਿਆਂ ਹੋਇਆਂ ਕੁਝ ਇੱਥੇ ਪ੍ਰਦਰਸ਼ਨੀਆਂ ਵੀ ਲੱਗੀਆਂ ਨੇ, ਕੁਝ ਇਸ ਤਰੀਕੇ ਦੇ ਉਪਰਾਲੇ ਵੀ ਕੀਤੇ ਨੇ। ਨੌਜਵਾਨ ਵੀ ਸਾਡੇ ਨਾਲ ਆ, ਗੱਲਬਾਤ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕੀ ਕਹਿਣਾ ਚਾਹੁੰਦੇ ਹੋ, ਅੱਜ ਸ਼ਬਦ ਗੁਰੂ ਨੂੰ ਪ੍ਰਮੁੱਖ ਰੱਖਦੇ ਹੋਏ ਤੁਸੀਂ ਇੱਥੇ ਇੱਕ ਪ੍ਰਦਰਸ਼ਨੀ ਅਲੱਗ ਤਰੀਕੇ ਦੀ ਲਾਈ ਹੋਈ ਹੈ?
ਦੇਖੋ ਜੀ, ਜਿਹੜੀ ਅਸੀਂ ਇਸ ਪਹਿਲ ਕਹਿ ਸਕਦੇ ਹਾਂ ਕਿ ਅਸੀਂ ਉਸ ਚੀਜ਼ ਨੂੰ ਲੈ ਕੇ ਚੱਲੇ ਕਿ ਜਿੱਥੇ ਅਸੀਂ ਫੋਟੋਆਂ ਨੂੰ ਘਰ ਵਿੱਚ ਮੁੱਖ ਰੱਖਦੇ ਹਾਂ, ਪਰ ਕਿੱਥੇ ਅਸੀਂ ਸ਼ਬਦ ਗੁਰੂ ਨੂੰ ਮੁੱਖ ਰੱਖੀਏ। ਘਰ ਵਿੱਚ ਜਦੋਂ ਲੱਗੀ ਹੋਈ ਸਾਡੀ ਇਹ ਗੁਰਬਾਣੀ ਲੱਗੀ ਹੋਏਗੀ, ਚਾਹੇ ਉਹ ਹੱਥ ਲਿਖਤ ਹੈ, ਚਾਹੇ ਕਿਸੇ ਵੀ ਰੂਪ ਵਿੱਚ ਹੈ, ਸਾਡੇ ਵੱਡ ਵਡੇਰੇ, ਸਾਡੇ ਘਰ ਵਿੱਚ ਬੱਚੇ ਸ਼ਬਦ ਗੁਰੂ ਦਾ ਹੀ ਜਦੋਂ ਪ੍ਰਸਾਰ ਪ੍ਰਸਾਰ ਕਰਨਗੇ ਤਾਂ ਸਾਡਾ ਜੀਵਨ ਹੋਰ ਵੀ ਸਫਲਾ ਹੋਏਗਾ ਜੀ।
ਕਿਵੇਂ ਦਾ ਰਿਸਪੌਂਸ ਮਿਲ ਰਿਹਾ ਹੈ ਸਾਰਾ ਤੁਹਾਨੂੰ?
ਦੇਖੋ ਜੀ, ਆਪਣੇ ਵੱਲੋਂ ਤੇ ਅਸੀਂ ਇਹ ਪਹਿਲ ਕਦਮੀ ਲੈ ਕੇ ਆਏ ਹਾਂ ਕਿ ਸੰਗਤਾਂ ਦੇ ਰੂਬਰੂ ਕਰਾਈਏ, ਪਰ ਜਿਹੜੀ ਸੰਗਤ ਦੇ ਵਿੱਚ ਅਜੇ ਉਹ ਅਗਿਆਨਤਾ ਹੈ ਕਿ ਸ਼ਬਦ ਗੁਰੂ ਨਾਲ ਨਹੀਂ ਜੁੜੇ, ਸੋ ਕਈ ਤੇ ਆਣ ਕੇ ਸਾਡੀ ਇਸ ਚੀਜ਼ ਨੂੰ ਸ਼ਲਾਘਾ ਵੀ ਕਰਦੇ ਕਿ ਤੁਸੀਂ ਬਹੁਤ ਵਧੀਆ ਉਪਰਾਲਾ ਕਰ ਰਹੇ ਹੋ, ਪਰ ਜਿੱਥੇ ਸੰਗਤਾਂ ਦੇ ਵਿੱਚ ਹੁਣ ਇਸ ਚੀਜ਼ ਦੇ ਪਹਿਲ ਕਦਮੀਆਂ ਕਰਨ ਦੀ ਲੋੜ ਹੈ ਕਿ ਸ਼ਬਦ ਦੇ ਨਾਲ ਹੀ ਅਸੀਂ ਗੁਰੂ ਨੂੰ, ਜਿਹੜੀ ਸਾਡੀ ਸੰਗਤ ਹੈ, ਗੁਰੂ ਰੂਪ ਵਿੱਚ ਸੰਗਤ ਹੈ, ਉਹਨੂੰ ਜੋੜ ਸਕੀਏ ਜੀ।
ਇਹ ਸਾਰਾ ਤੁਸੀਂ ਆਪ ਲਿਖਿਆ ਹੋਇਆ ਜੀ ਹੱਥੀਂ?
ਜੀ, Guru Sahib ਸੇਵਾ ਲੈ ਰਹੇ ਨੇ ਜੀ ਕਿ Guru Sahib ਜਿਵੇਂ ਥਾਪੜਾ ਬਖਸ਼ ਦਿੰਦੇ ਨੇ, ਉਸੇ ਤਰੀਕੇ ਨਾਲ ਲਿਖਦੇ ਰਹੀਦਾ ਆ। ਸੋ ਜਿੱਥੇ ਅਸੀਂ ਹੱਥ ਲਿਖਤ ਦੀ ਗੱਲ ਕਰਦੇ ਹਾਂ, ਜਦੋਂ ਅਸੀਂ ਹੱਥ ਲਿਖਤ ਚਾਹੇ ਮੇਰੇ ਵੱਲੋਂ ਚਾਹੇ ਸੰਗਤ ਵੱਲੋਂ ਕਿਸੇ ਵੱਲੋਂ ਵੀ ਉਪਰਾਲਾ ਕੀਤਾ ਜਾਂਦਾ ਹੈ, ਤਾਂ ਉਹ ਸਾਡੇ ਜ਼ਿਹਨ ਦੇ ਵਿੱਚ, ਸਾਡੇ ਹਿਰਦੇ ਵਿੱਚ ਉਹ ਗੁਰਬਾਣੀ ਵਸ ਜਾਂਦੀ ਹੈ ਜੀ।
ਗੁਰਬਾਣੀ ਤੁਸੀਂ ਲਿਖਦੇ ਹੋ ਜਾਂ ਪੰਜਾਬੀ ਦੇ ਵਿੱਚ ਹੋਰ ਵੀ ਵੱਖ-ਵੱਖ ਸਤਰਾਂ ਨੂੰ ਤੁਸੀਂ ਲਿਖਦੇ ਹੋ?
ਜ਼ਰੂਰ ਜੀ ਜ਼ਰੂਰ, ਉਹ ਵੀ ਨਾਲ ਦੇ ਨਾਲ ਹੀ ਸਾਡੇ ਕੋਲ ਊੜਾ ਐੜਾ ਲਿਖਿਆ ਹੋਇਆ, 35 ਅੱਖਰੀ, ਹੋਰ ਪੰਜਾਬੀ ਦੀਆਂ ਕੁਝ ਐਸੀਆਂ ਤੁਕਾਂ ਵੀ ਲਿਖੀਆਂ ਹੋਈਆਂ ਨੇ, ਜਿਹਦੇ ਨਾਲ ਅਸੀਂ ਇਸ ਚੀਜ਼ ਦਾ ਵੀ ਹੁੰਗਾਰਾ ਦੇ ਰਹੇ ਹਾਂ ਕਿ ਘੱਟੋ ਘੱਟ ਪੰਜਾਬੀ ਨੂੰ ਆਪਣੇ ਨਾਲ ਜੋੜੀਏ, ਪੰਜਾਬੀ 'ਚ ਆਪਣਾ ਨਾਮ ਲਿਖੀਏ, ਪੰਜਾਬੀ ਆਪਣਾ ਬੋਲੀਏ, ਕਿਉਂ ਨਾ ਅਸੀਂ ਆਪਣੀ ਪੰਜਾਬੀ ਹੋਣ ਤੇ ਵੀ ਮਾਣ ਕਰੀਏ ਜੀ।
ਕਿਵੇਂ ਬੱਚੇ ਜਿਹੜੇ ਅੱਜ ਕੱਲ੍ਹ Gurmukhi ਤੋਂ ਦੂਰ ਹੋ ਰਹੇ ਨੇ ਜਾਂ ਇੰਗਲਿਸ਼ ਦਾ ਬਹੁਤ ਜ਼ਿਆਦਾ ਪ੍ਰਭਾਵ ਹੈ, ਹੋਰਨਾਂ ਭਾਸ਼ਾਵਾਂ ਦਾ ਪ੍ਰਭਾਵ ਹੈ, ਪੰਜਾਬੀ ਨੂੰ ਉਸ ਪੱਧਰ ਦਾ ਪਿਆਰ ਜਾਂ ਸਤਿਕਾਰ ਨਹੀਂ ਮਿਲ ਰਿਹਾ, ਜਿਹਦੇ ਕਰਕੇ ਲੋਕ ਚਿੰਤਤ ਵੀ ਨੇ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਜ਼ਰੂਰ ਹਾਂਜੀ। ਵੱਡੀ ਗੱਲ ਇਹ ਤਰਾਸਦੀ ਹੈ ਕਿ ਅਸੀਂ ਅੰਗਰੇਜ਼ੀ ਨੂੰ ਪਹਿਲ ਦੇ ਰਹੇ ਹਾਂ, ਪੰਜਾਬੀ ਨੂੰ ਅਸੀਂ ਦੂਜ ਦੇ ਰਹੇ ਹਾਂ ਕਿ ਬਾਅਦ ਵਿੱਚ ਅਸੀਂ ਪੰਜਾਬੀ ਸਿੱਖ ਲਾਂਗੇ। ਔਰ ਮੈਂ ਇਸ ਚੀਜ਼ ਨੂੰ ਦੇਖਣ ਵਿੱਚ ਮੇਰੇ ਬੜਾ ਆਇਆ ਕਿ ਇੱਥੇ ਬਹੁਤ ਸਾਰੇ ਐਸੇ ਗੁਰਸਿੱਖ ਵੀਰਾਂ ਦੇ ਨਾਲ ਵੀ ਕੁਝ ਭੁਜੰਗੀ ਆਉਂਦੇ ਨੇ, ਪਰ ਉਹਨਾਂ ਦੇ ਕੋਲੋਂ ਇਹ ਗੁਰਬਾਣੀ ਕਈ ਵਾਰੀ ਨਹੀਂ ਪੜ੍ਹੀ ਜਾਂਦੀ, ਉਹਨਾਂ ਨੂੰ ਪੜ੍ਹਨ ਵਿੱਚ ਵੀ ਇਹ ਚੀਜ਼ ਦੇ ਲਈ ਥੋੜ੍ਹੀਆਂ ਮੁਸ਼ਕਲਾਂ ਆਉਂਦੀਆਂ ਨੇ। ਸੋ ਜੇਕਰ ਇੱਥੋਂ ਹੀ ਅਸੀਂ ਦੇਖੀਏ ਕਿ ਜੇਕਰ ਅਸੀਂ ਪੰਜਾਬੀ ਤੋਂ ਦੂਰ ਹੋ ਰਹੇ ਹਾਂ ਤਾਂ ਸਮਝੋ ਅਸੀਂ ਜਪਜੀ ਸਾਹਿਬ ਤੋਂ ਦੂਰ ਹੋ ਰਹੇ ਹਾਂ, ਜੇ ਜਪਜੀ ਸਾਹਿਬ ਤੋਂ ਦੂਰ ਹਾਂ ਤਾਂ ਅਸੀਂ ਮੂਲ ਮੰਤਰ ਤੋਂ ਦੂਰ ਹਾਂ, ਅਸੀਂ ਗੁਰਬਾਣੀ ਤੋਂ ਦੂਰ ਹਾਂ ਜੀ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਚਾਰਕ ਭਾਈ ਸਰਬਜੀਤ ਸਿੰਘ ਜੀ Khadoor Sahib ਸਾਡੇ ਨਾਲ ਨੇ। Khadoor Sahib ਬਾਰੇ ਇਤਿਹਾਸ ਤੋਂ ਜਾਣੂ ਹੋਵਾਂਗੇ, Guru Sahib ਜੀ ਕਿਵੇਂ ਇੱਥੇ ਪਹੁੰਚਦੇ ਨੇ ਤੇ ਕਿਸ ਤਰੀਕੇ ਨਾਲ ਇੱਥੇ ਕਿਹੜੇ-ਕਿਹੜੇ ਕਾਰਜ ਉਹਨਾਂ ਨੇ ਕੀਤੇ ਨੇ ਤੇ ਅੱਜ ਕਿਹੜੇ-ਕਿਹੜੇ ਧਾਰਮਿਕ ਸਥਾਨ ਇੱਥੇ ਮੌਜੂਦ ਨੇ ਜਿਹੜੇ Guru Sahib ਜੀ ਦੇ ਕਾਰਨਾਮਿਆਂ ਨੂੰ, Guru Sahib ਜੀ ਦੇ ਕੰਮਾਂ ਤੋਂ, Guru Sahib ਜੀ ਦੇ ਕੀਤੇ ਹੋਏ ਕੌਤਕਾਂ ਤੋਂ ਸਾਨੂੰ ਜਾਣੂ ਕਰਵਾਉਂਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Waheguru Ji ਕੀ ਫਤਿਹ। ਫੇਰ ਵਸਾਇਆ ਫੇਰ ਉਹ ਆਣ ਸਤਿਗੁਰ ਖਡੂਰ। ਅੱਠ ਗੁਰੂ ਸਾਹਿਬਾਨ ਦੀ ਚਰਨ ਛੋਹ ਪਵਿੱਤਰ ਧਰਤੀ Khadoor Sahib. ਇੱਥੇ ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਤੋਂ ਲੈ ਕੇ ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਤੱਕ, ਇਹਨਾਂ ਦੇ ਵਿੱਚੋਂ 8 ਗੁਰੂ ਸਾਹਿਬਾਂ ਨੇ ਆਪਣੇ ਪਾਵਨ ਮੁਬਾਰਕ ਚਰਨ Khadoor Sahib ਦੀ ਪਾਵਨ ਧਰਤੀ ਤੇ ਪਾਏ। ਗੁਰੂ ਹਰਕ੍ਰਿਸ਼ਨ ਸਾਹਿਬ ਤੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਇਸ ਪਾਵਨ ਸਥਾਨ ਤੇ ਨਤਮਸਤਕ ਨਹੀਂ ਹੋਏ। ਜੇ ਅਸੀਂ ਇਤਿਹਾਸ ਦੇ ਅੰਦਰ ਝਾਤ ਮਾਰਦੇ ਹਾਂ ਤੇ ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਨੇ ਆਪਣੀ ਜੀਵਨ ਹਯਾਤੀ ਦੇ ਵਿੱਚ 5 ਵਾਰ ਆਪਣੇ ਮੁਬਾਰਕ ਚਰਨ ਪਾਏ ਨੇ। ਤੇ ਸਤਿਗੁਰੂ ਗੁਰੂ ਅੰਗਦ ਸਾਹਿਬ ਜੀ ਮਹਾਰਾਜ ਜੀ ਦੇ ਜੇ ਗੁਰਿਆਈ ਗੱਦੀ ਦੇ ਪੀਰੀਅਡ ਦੀ ਗੱਲ ਕਰਦੇ ਹਾਂ ਤੇ 12 ਸਾਲ 9 ਮਹੀਨੇ 17 ਦਿਨ ਉਹਨਾਂ ਗੁਰਿਆਈ ਦੇ ਵਿੱਚ ਸਰੀਰ ਰੱਖਿਆ। ਕੁੱਲ 48 ਸਾਲਾਂ ਦੇ ਵਿੱਚੋਂ ਉਹਨਾਂ ਦੀ 3 ਦਿਨ ਘੱਟ ਉਮਰ ਸੀ।
ਸਤਿਗੁਰੂ ਗੁਰੂ ਅੰਗਦ ਸਾਹਿਬ ਜੀ ਤੋਂ ਪਿੱਛੋਂ ਇਸ ਸਥਾਨ ਤੇ ਗੁਰੂ ਅਮਰਦਾਸ ਸਾਹਿਬ, ਗੁਰੂ ਰਾਮਦਾਸ ਸਾਹਿਬ ਜੀ ਨੇ ਆਪਣੇ ਗੁਰਿਆਈ ਹਯਾਤੀ ਦੇ ਵਿੱਚ ਆਪਣੇ ਮੁਬਾਰਕ ਚਰਨ ਪਾਏ ਨੇ। ਇਸੇ ਹੀ ਪਾਵਨ ਨਗਰ ਦੇ ਸਿੱਖਾਂ ਨੇ ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਸਮੇਂ ਚਮਕੌਰ ਦੀ ਜੰਗ ਦੇ ਵਿੱਚ ਭਾਈ Punjab ਸਿੰਘ, ਭਾਈ ਦਮੋਦਰ ਸਿੰਘ ਤੇ ਭਾਈ ਭਗਵਾਨ ਸਿੰਘ ਜੀ ਨੇ ਸ਼ਹਾਦਤ ਦਾ ਜਾਮ ਪੀਤਾ। ਦੋ Sikh ਜਿਹੜੇ ਹੈ ਉਹ ਮੁਕਤਸਰ ਦੀ ਜੰਗ ਦੇ ਵਿੱਚ ਸ਼ਹੀਦ ਹੁੰਦੇ ਨੇ। 15 ਸਿੱਖਾਂ ਦਾ ਜਿਹੜਾ ਜ਼ਿਕਰ ਹੈ ਉਹ ਮਿਲਦਾ ਹੈ ਬਾਬਾ ਬੰਦਾ ਸਿੰਘ ਬਹਾਦਰ ਦੇ ਨਾਲ ਗੁਰਦਾਸ ਨੰਗਲ ਦੀ ਗੜ੍ਹੀ ਦੇ ਵਿੱਚ ਸ਼ਹੀਦ ਹੋਣ ਦਾ। ਤੇ ਪੁਰਾਤਨ ਸਮੇਂ ਤੋਂ ਲੈ ਕੇ ਅਜੋਕੇ ਸਮੇਂ ਤੱਕ ਜਿਹੜੇ Sikh ਹੈ, ਗੁਰੂ ਘਰ ਜਿਹੜਾ ਹੈ, Khadur Sahib ਜਿਹੜੀ ਨਗਰੀ ਹੈ, ਉਹ ਗੁਰੂ ਘਰ ਦੇ ਨਾਲ ਜੁੜੀ ਹੋਈ ਹੈ। ਜੇ ਅਸੀਂ ਗੱਲ ਕਰਦੇ ਹਾਂ ਤੇ ਅੱਜ ਤੋਂ 485 ਸਾਲ ਪਹਿਲਾਂ ਗੁਰੂ ਨਾਨਕ ਸਾਹਿਬ ਜੀ ਦੇ ਦਰਬਾਰ ਦੇ ਵਿੱਚੋਂ ਭਾਈ ਲਹਿਣੇ ਤੋਂ ਅੰਗਦ ਬਣ ਕੇ, ਜਿਸ ਨੂੰ ਭਾਈ ਸਾਹਿਬ ਭਾਈ ਗੁਰਦਾਸ ਜੀ ਨੇ ਆਪਣੀਆਂ ਵਾਰਾਂ ਦੇ ਵਿੱਚ ਜ਼ਿਕਰ ਕੀਤਾ ਹੈ, ਥਾਪਿਆ ਲਹਿਣਾ ਜੀਵੰਦੇ ਗੁਰਿਆਈ ਸਿਰ ਛਤਰ ਫਰਾਇਆ, ਜੋਤੀ ਜੋਤ ਮਿਲਾਏ ਕੇ ਸਤਿਗੁਰ ਨਾਨਕ ਰੂਪ ਵਟਾਇਆ। ਇੱਥੇ ਹੀ ਬਸ ਨਹੀਂ, ਭਾਈ ਸਾਹਿਬ ਜੀ ਨੇ ਇੱਕ ਹੋਰ ਉਦਾਹਰਨ ਦਿੱਤੀ, ਅੰਗਦ ਗੁਰ ਅੰਗ ਤੇ ਅੰਮ੍ਰਿਤ ਬਿਰਖ ਅੰਮ੍ਰਿਤ ਫਲ ਫਲਿਆ, ਜੋਤੀ ਜੋਤ ਜਗਾਇਨ ਦੀਵੇ ਤੇ ਜਿਉ ਦੀਵਾ ਬਲਿਆ। ਜੋਤ ਓਹਾ ਜੁਗਤ ਸਾਏ ਸਹਿ ਕਾਇਆ ਫੇਰ ਪਲਟੀਏ। ਜਿਹੜਾ ਜੋਤ ਓਹਾ ਤੇ ਜੁਗਤ, ਜੋਤ ਤੇ ਜੁਗਤ ਦਾ ਸਿਧਾਂਤ ਸੀ, ਉਹ ਗੁਰੂ ਨਾਨਕ ਸਾਹਿਬ ਜੀ ਨੇ 239 ਸਾਲ ਸੰਸਾਰ ਦੇ ਵਿੱਚ ਸਰੀਰ ਕਰਕੇ ਦਸਾਂ ਜਾਮਿਆਂ ਦੇ ਵਿੱਚ ਹੈ। ਤੇ ਪਹਿਲੀ ਵਾਰ ਜੇ ਗੁਰੂ ਜੋਤ ਦੀ ਤਬਦੀਲੀ ਦੀ ਗੱਲ ਕਰਦੇ ਹਾਂ, ਜੇ ਉਸ ਵੇਲੇ ਦੀ ਅਸੀਂ ਸਨਾਤਨ ਸੰਸਕ੍ਰਿਤੀ ਨੂੰ ਦੇਖਦੇ ਹਾਂ, ਤੇ ਚੇਲਾ ਚੇਲਾ ਹੀ ਰਿਹਾ, ਗੁਰੂ ਗੁਰੂ ਹੀ ਰਿਹਾ। ਤੇ ਗੁਰੂ ਨਾਨਕ ਸਾਹਿਬ ਜੀ ਦੇ ਦਰਬਾਰ ਦੇ ਵਿੱਚ ਸੇਵਾ ਕਰਨ ਵਾਲੇ ਭਾਈ ਲਹਿਣਾ ਜੀ ਗੁਰੂ ਬਣ ਗਏ। ਉਸ ਦਿਨ ਇਸ ਤੋਂ ਪਹਿਲਾਂ ਇਸ ਨਗਰ ਦਾ ਨਾਮ ਖੈਰਿਆਂ ਦਾ ਖਡੂਰ ਸੀ ਤੇ ਗੁਰੂ ਅੰਗਦ ਸਾਹਿਬ ਜੀ ਦੀ ਗੁਰਿਆਈ ਗੱਦੀ ਦੀ ਬਖਸ਼ਿਸ਼ ਤੋਂ ਬਾਅਦ ਇਹਦੇ ਨਾਲ ਸਾਹਿਬ ਸ਼ਬਦ ਦੀ ਉਪਾਧੀ ਜੁੜਦੀ ਹੈ। ਅੱਜ ਅਸੀਂ ਪੜ੍ਹਦੇ ਹਾਂ, ਫੇਰ ਵਸਾਇਆ ਫੇਰੋ ਆਣ ਸਤਿਗੁਰ ਖਡੂਰ, ਜਪ ਤਪ ਸੰਜਮ ਨਾਲ ਤੁਧ ਹੋਰ ਮੁੱਚ ਗਰੂਰ, ਲੱਭ ਵਣਾਹੇ ਮਾਨਸਾਂ ਜਿਉ ਪਾਣੀ ਬੂਰ, ਵਰਿਆ ਦਰਗਾਹ ਗੁਰੂ ਕੀ ਕੁਦਰਤੀ ਨੂਰ, ਜਿਸੋ ਹੱਥ ਨ ਲੱਭਈ ਤੂੰ ਉਹ ਠਰੂਰ, ਨੌ ਨਿਧ ਨਾਮ ਨਿਧਾਨ ਹੈ ਤੁਧ ਵਿੱਚ ਭਰਪੂਰ, ਨਿੰਦਾ ਤੇਰੀ ਜੋ ਕਰੈ ਸੋ ਵੰਝੈ ਝੂਰ, ਨੇੜੇ ਦਿਸੈ ਮਾਤ ਲੋਕ ਤੁਧ ਸੁਝੈ ਦੂਰ, ਫੇਰ ਵਸਾਇਆ ਫੇਰ ਆਣ ਸਤਿਗੁਰ ਖਡੂਰ।
ਇਸ ਪਾਵਨ ਧਰਤੀ ਤੇ ਕਿਹੜੇ ਕਿਹੜੇ ਗੁਰੂ ਸਾਹਿਬ ਜੀ ਦੇ ਧਾਰਮਿਕ ਸਥਾਨ ਅੱਜ ਵੀ ਮੌਜੂਦ ਨੇ, ਉਹਨਾਂ ਬਾਰੇ ਸੰਖੇਪ ਰੂਪ 'ਚ ਕਿਹੜੇ ਕਿਹੜੇ ਗੁਰੂ ਸਾਹਿਬ ਨੇ ਕੰਮ ਕੀਤੇ ਸੀ, ਕਾਰਜ ਕੀਤੇ ਸੀ?
ਇਸ ਸਥਾਨ ਤੇ ਇੱਕ ਸਥਾਨ ਗੁਰੂ ਨਾਨਕ ਸਾਹਿਬ ਜੀ ਦਾ ਤਪਿਆਣਾ ਸਾਹਿਬ ਦੇ ਸਥਾਨ ਤੇ, ਤੇ ਇੱਕ ਗੁਰਦੁਆਰਾ ਥੜਾ ਸਾਹਿਬ ਗੁਰੂ ਅਮਰਦਾਸ ਸਾਹਿਬ ਜੀ ਦਾ, ਗੁਰਦੁਆਰਾ ਮਾਈ ਭਰਾਈ ਸਾਹਿਬ ਗੁਰੂ ਅੰਗਦ ਸਾਹਿਬ ਜੀ ਦੀ ਯਾਦ ਦੇ ਵਿੱਚ ਹੈ, Gurdwara Mal Akhara Sahib Guru ਅੰਗਦ ਸਾਹਿਬ ਜੀ ਦੀ ਯਾਦ ਦੇ ਵਿੱਚ ਹੈ, ਤੇ ਗੁਰਦੁਆਰਾ ਦਰਬਾਰ ਸਾਹਿਬ ਅੰਗੀਠਾ ਸਾਹਿਬ ਜਿਸ ਸਥਾਨ ਤੇ ਗੁਰੂ ਅੰਗਦ ਸਾਹਿਬ ਜੀ ਦਾ ਸੰਸਕਾਰ ਕੀਤਾ ਗਿਆ ਇਹ, ਤੇ ਇੱਕ ਗੁਰਦੁਆਰਾ ਸਿਲ ਸਾਹਿਬ ਹੈ। ਇਹ ਸਾਰੇ ਗੁਰਦੁਆਰੇ ਗੁਰੂ ਅੰਗਦ ਸਾਹਿਬ ਜੀ ਨਾਲ ਸੰਬੰਧਿਤ ਹੈ। 8 ਗੁਰੂ ਸਾਹਿਬਾਂ ਦੀ ਚਰਨ ਛੋਹ ਪਵਿੱਤਰ ਧਰਤੀ ਹੈ Khadur Sahib, ਪਰ 3 ਗੁਰੂ ਸਾਹਿਬਾਂ ਦੀ ਯਾਦ ਨਾਲ ਸੰਬੰਧਿਤ ਗੁਰਧਾਮਾਂ ਦੀ ਉਸਾਰੀ ਹੋਈ।
ਓਕੇ, ਗੁਰੂ ਸਾਹਿਬ ਜੀ ਨਾਲ ਸੰਬੰਧਿਤ ਕੋਈ ਨਿਸ਼ਾਨੀਆਂ ਜਿਹੜੀਆਂ ਅੱਜ ਵੀ ਇੱਥੇ ਮੌਜੂਦ ਹੋਣ?
ਇਸ ਸਥਾਨ ਤੇ ਗੁਰੂ ਅੰਗਦ ਸਾਹਿਬ ਜੀ ਦੇ ਦਰਬਾਰ 'ਚ ਸੇਵਾ ਕਰਦੇ ਜਿਹੜਾ ਕਿੱਲਾ ਸਾਹਿਬ ਹੈ, ਉਹ ਕੱਟ ਕੇ ਗੁਰਦੁਆਰਾ ਦਰਬਾਰ ਸਾਹਿਬ ਦੇ ਵਿੱਚ ਰੱਖਿਆ। ਬਾਕੀ ਤੇ ਜਿਹੜੀਆਂ ਨਿਸ਼ਾਨੀਆਂ ਦੀ ਗੱਲ ਆ, Sikh ਦੇ ਕੋਲ ਨਿਸ਼ਾਨੀਆਂ ਜਿਹੜੀਆਂ ਉਹ ਗੁਰਬਾਣੀ ਦੇ ਰੂਪ ਦੇ ਵਿੱਚ ਸਾਂਭੀਆਂ ਪਈਆਂ ਨੇ। ਤੇ ਜਿਹੜੇ Khadoor Sahib ਨਿਵਾਸੀ ਲੋਕ ਸੀ, ਉਹ ਸ਼ੁਰੂ ਤੋਂ ਹੀ ਗੁਰੂ ਨਾਨਕ ਸਾਹਿਬ ਵੇਲੇ ਤੋਂ ਉਹਨਾਂ ਨੇ ਸਿੱਖੀ ਧਾਰਨ ਕੀਤੀ, ਬਾਣੀ ਦੇ ਨਾਲ ਜੁੜੇ ਸੀ। ਭਾਈ ਸ਼ੀਹਾਂ ਜੀ Khadoor Sahib ਦੇ ਰਹਿਣ ਵਾਲੇ ਸੀ ਤੇ ਗੁਰੂ ਨਾਨਕ ਸਾਹਿਬ ਜੀ ਦੇ ਵੇਲੇ ਬਾਣੀ ਦੇ ਉਲੱਥਾਕਾਰਾਂ ਦੇ ਵਿੱਚ ਵੀ ਉਹਨਾਂ ਦਾ ਜ਼ਿਕਰ ਆਉਂਦਾ ਸੀ। ਉਹ ਗੁਰਬਾਣੀ ਦੀਆਂ ਪੋਥੀਆਂ ਲਿਖਦੇ ਸੀ, ਜਿਹਦਾ ਜ਼ਿਕਰ ਪੁਰਾਤਨ ਜਨਮ ਸਾਖੀ ਦੇ ਵਿੱਚੋਂ ਮਿਲਦਾ।
ਸੰਗਤ ਨੂੰ ਕੀ ਅਪੀਲ ਕਰਨੀ ਚਾਹੋਗੇ ਇਸ ਪਾਵਨ ਮੁਕੱਦਸ ਦਿਹਾੜੇ ਮੌਕੇ?
ਸਤਿਗੁਰੂ ਗੁਰੂ ਅੰਗਦ ਸਾਹਿਬ ਜੀ ਦੇ ਦਰਬਾਰ ਦੇ ਵਿੱਚ ਨਤਮਸਤਕ ਹੋਣ ਵਾਲੇ ਸੰਗਤਾਂ ਦੇ ਚਰਨਾਂ 'ਚ ਬੇਨਤੀ ਹੈ ਕਿ ਸਤਿਗੁਰੂ ਸਾਹਿਬ ਜੀ ਨੇ ਆਪਣੇ ਜੀਵਨ ਹਯਾਤੀ ਦੇ ਵਿੱਚ ਸਿਹਤ ਅਤੇ ਸਿੱਖਿਆ ਦੋ ਕਾਰਜ ਸੀ, ਜਿਹਤੋਂ ਅੱਜ ਦੀਆਂ ਸਾਡੀਆਂ ਸਰਕਾਰਾਂ ਵੀ ਭਗੌੜੀਆਂ ਏ। ਤੇ ਸਤਿਗੁਰੂ ਗੁਰੂ ਅੰਗਦ ਸਾਹਿਬ ਜੀ ਮਹਾਰਾਜ Mal Akhara ਸਾਹਿਬ ਜੀ ਦੇ ਪਾਵਨ ਸਥਾਨ ਤੇ ਸਵੇਰ ਦੇ ਵਕਤ ਬੱਚਿਆਂ ਨੂੰ ਆਪਣੀ ਗੋਦ ਵਿੱਚ ਬਿਠਾ ਕੇ ਪੜ੍ਹਾਉਂਦੇ ਸੀ ਤੇ ਸ਼ਾਮ ਦੇ ਵਕਤ ਉਹਨਾਂ ਦੀਆਂ ਕੁਸ਼ਤੀਆਂ ਕਰਵਾਉਂਦੇ ਸੀ। ਅਰੋਗ ਸਰੀਰ ਜਿਹੜਾ ਹੈ, ਅਰੋਗ ਮਨ ਨੂੰ ਜਨਮ ਦਿੰਦਾ ਹੈ। ਤੇ ਗੁਰੂ ਅੰਗਦ ਸਾਹਿਬ ਜੀ ਦਾ ਇਹ ਮਨਾਇਆ ਗੁਰਿਆਈ ਗੁਰਪੁਰਬ ਸਾਡਾ ਤਾਂ ਸਫਲ ਹੈ ਜੇ ਅਸੀਂ ਨਰੋਈ ਸਿਹਤ, ਆਪਣੀ ਵਿੱਦਿਆ ਦੀ ਗੱਲ ਕਰ ਸਕੀਏ। ਤੇ Sikh ਦਾ ਤੇ ਗੁਰੂ ਵੀ ਸ਼ਬਦ ਹੈ, ਗੁਰਪ੍ਰਸਾਦੀ ਵਿੱਦਿਆ ਵਿਚਾਰੈ, ਪੜ੍ਹ ਪੜ੍ਹ ਪਾਵੈ ਮਾਨ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅੰਤਰਿਮ ਕਮੇਟੀ ਮੈਂਬਰ ਅਮਰਜੀਤ ਸਿੰਘ ਭਲਾਈਪੁਰ ਸਾਡੇ ਨਾਲ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਕੀ ਕਹਿਣਾ ਚਾਹੁੰਦੇ ਹੋ, ਅੱਜ ਬਹੁਤ ਉਤਸ਼ਾਹ ਦੇ ਨਾਲ ਇੱਥੇ ਸਾਲਾਨਾ Jor Mela ਮਨਾਇਆ ਜਾ ਰਿਹਾ ਹੈ?
ਧੰਨ ਧੰਨ ਗੁਰੂ ਅੰਗਦ ਦੇਵ ਸਾਹਿਬ ਦਾ ਜਿਹੜਾ ਗੁਰਗੱਦੀ ਦਿਵਸ ਆ, ਇਹ ਸੰਗਤਾਂ ਬੜੀ ਧੂਮਧਾਮ ਨਾਲ ਮਨਾ ਰਹੀਆਂ। ਇਸ ਤੋਂ ਪਹਿਲਾਂ Guru Amar Das Ji ਦਾ ਆਪਣਾ 450 ਸਾਲਾ ਜਿਹੜਾ ਜੋਤੀ ਜੋਤ ਦਿਵਸ ਆ, ਉਹ ਪਹਿਲਾਂ ਇੱਥੋਂ ਸੰਗਤਾਂ ਮਨਾ ਕੇ ਬੜੀ ਵੱਡੀ ਗਿਣਤੀ 'ਚ ਇੱਥੋਂ ਆਈਆਂ ਤੇ ਹੁਣ ਗੁਰੂ ਅੰਗਦ ਦੇਵ ਜੀ ਦਾ ਗੁਰਗੱਦੀ ਦਿਵਸ ਬੜੀ ਸ਼ਰਧਾ ਨਾਲ ਮਨਾ ਰਹੀਆਂ। ਇਹ ਇਸ ਗੁਰੂ ਅੰਗਦ ਦੇਵ ਦੇ ਗੁਰਗੱਦੀ ਦਿਵਸ ਦੀ ਜੋ ਸੰਗਤ ਦੇਸ਼ ਵਿਦੇਸ਼ ਵਿੱਚ ਬੈਠੀ ਆ, ਉਹਨਾਂ ਨੂੰ ਲੱਖ ਲੱਖ ਵਧਾਈ ਹੋਵੇ। ਤਾਂ ਅਸੀਂ ਇਹ ਗੱਲ ਸਮਝਦੇ ਹਾਂ ਕਿ ਸਾਨੂੰ ਇਹਨਾਂ ਗੁਰੂਆਂ ਦੇ, ਆਪਣੇ ਵੱਡਿਆਂ ਦੇ ਜਿਹੜੇ ਦਿਨ ਆ, ਬੜੀ ਧੂਮਧਾਮ ਨਾਲ ਮਨਾਉਣੇ ਚਾਹੀਦੇ ਆ ਤਾਂ ਉਹਨਾਂ ਦੇ ਜਿਹੜੇ ਕਦਮਾਂ 'ਤੇ ਸਾਨੂੰ ਚੱਲਣਾ ਚਾਹੀਦਾ। ਜੋ ਉਹਨਾਂ ਨੇ ਸਾਨੂੰ ਸਿੱਖਿਆ ਦਿੱਤੀ ਆ, ਉਹ ਸਾਨੂੰ ਪੂਰੀ ਤਨਦੇਹੀ ਨਾਲ ਉਹ 'ਤੇ ਮੰਨਣਾ ਚਾਹੀਦਾ ਵਾ, ਕਿਉਂਕਿ ਹੁਣ ਜੋ ਨਸ਼ਿਆਂ ਦਾ ਰੁਝਾਨ ਚੱਲ ਪਿਆ ਵਾ, ਬਹੁਤ ਹੀ ਦੁਖਦਾਈ ਆ, ਕਿਉਂਕਿ ਜਿਹੜੇ ਬੱਚੇ ਸਾਡੇ ਆ, ਉਹ ਨਸ਼ਿਆਂ 'ਚ ਗਲਤਾਨ ਹੋ ਗਏ ਆ, ਨਾ ਹੀ ਕੁਛ ਸਰਕਾਰਾਂ ਇਸ ਪਾਸੇ ਧਿਆਨ ਦੇ ਰਹੀਆਂ। ਪਤਾ ਨਹੀਂ ਉਹਨਾਂ ਦੀ ਕੀ ਨੀਤੀ ਆ, ਸੈਂਟਰ ਸਰਕਾਰ ਦੀ ਇਹ ਨੀਤੀ ਆ ਵੀ Punjab ਨੂੰ ਪਿੱਛੇ ਧੱਕਣ ਦੀ ਗੱਲ ਚੱਲ ਰਹੀ ਆ। ਅਸੀਂ ਤੇ ਸਾਰੀ ਸੰਗਤ ਨੂੰ ਬੇਨਤੀ ਕਰਦੇ ਹਾਂ ਵੀ ਜੋ ਗੁਰੂ ਅੰਗਦ ਦੇਵ ਸਾਹਿਬ, ਗੁਰੂ ਨਾਨਕ ਸਾਹਿਬ ਦੇ ਪੈਰੋਕਾਰ ਬਣ ਕੇ ਉਹਨਾਂ ਨੇ ਉਹਨਾਂ ਦੀ ਇੱਕ ਇੱਕ ਗੱਲ 'ਤੇ ਪਹਿਰਾ ਦਿੱਤਾ, ਇਸ ਤਰ੍ਹਾਂ ਜਿਸ ਤਰ੍ਹਾਂ Guru Sahib ਦੀ ਸਾਨੂੰ ਇੱਕ ਇੱਕ ਗੱਲ ਮੰਨਣੀ ਚਾਹੀਦੀ ਆ ਤੇ ਸਾਨੂੰ ਸਾਡੇ ਬੱਚਿਆਂ ਨੂੰ ਜਿਹੜਾ ਵਾ ਸੱਚੇ ਪਾਤਸ਼ਾਹ ਕਿਰਪਾ ਕਰਨ, ਉਹ ਨਸ਼ਿਆਂ ਤੋਂ ਹਟ ਕੇ ਤੇ ਗੁਰਤਾ ਗੱਦੀ ਜਿਸ ਤਰ੍ਹਾਂ ਉਹਨਾਂ ਪ੍ਰਾਪਤ ਕੀਤੀ ਆ ਸੇਵਾ ਕਰਕੇ, ਤੇ ਸੇਵਾ ਹੀ ਕਰਨੀ ਚਾਹੀਦੀ ਆ ਸਾਨੂੰ। ਸੇਵਾ ਦਾ ਜਿਹੜਾ ਭਾਵਨਾ ਵਾ ਇਹ ਬਹੁਤ ਵੱਡੀ ਗੱਲ ਹੈ। ਇੰਨੀਆਂ ਬੇਨਤੀਆਂ ਰੱਖੇ ਮੈਨੂੰ ਇਜਾਜ਼ਤ ਕਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ।
ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਆਗੂ ਵੀ ਸਾਡੇ ਨਾਲ ਨੇ, ਕੀ ਕਹਿਣਾ ਚਾਹੁੰਦੇ ਹੋ, ਅੱਜ ਕਿਵੇਂ ਦਾ ਉਤਸ਼ਾਹ ਦੇਖ ਰਹੇ ਹੋ ਸੰਗਤ ਦੇ ਵਿੱਚ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹਿਬ ਸ੍ਰੀ ਗੁਰੂ ਅੰਗਦ ਦੇਵ ਮਹਾਰਾਜ ਜੀ ਦਾ ਗੁਰਤਾ ਗੱਦੀ ਦਿਵਸ ਲੋਕਲ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਮੂਹ ਸੰਗਤ ਦੀ, ਇਲਾਕੇ ਦੀ ਸੰਗਤ, ਸਭਾ ਸੁਸਾਇਟੀਆਂ ਦੇ ਸਹਿਯੋਗ ਦੇ ਨਾਲ ਬੜੇ ਉਤਸ਼ਾਹ ਦੇ ਨਾਲ ਮਨਾਇਆ ਜਾ ਰਿਹਾ ਹੈ, ਕਿਉਂਕਿ ਹੁਣੇ ਅੱਜ ਸ਼ਤਾਬਦੀਆਂ ਦਾ ਮਨਾ ਕੇ ਹਟੇ ਹਾਂ ਗੁਰੂ ਅਮਰਦਾਸ ਮਹਾਰਾਜ ਜੀ, ਗੁਰੂ ਰਾਮਦਾਸ ਮਹਾਰਾਜ ਜੀ, ਔਰ ਸੰਗਤਾਂ ਦਾ ਜੋ ਵਹਾਵ ਹੈ, ਸ਼ਰਧਾ ਭਾਵਨਾ ਹੈ, ਉਹ ਇੱਕ ਤਰੀਕੇ ਨਾਲ ਲਗਾਤਾਰ ਪ੍ਰਵਾਹ ਚੱਲ ਰਿਹਾ ਔਰ ਬੜੇ ਉਤਸ਼ਾਹ ਦੇ ਨਾਲ ਜਿਹੜੀਆਂ ਸੰਗਤਾਂ ਨੇ ਉਹ ਹਾਜ਼ਰੀ ਭਰ ਰਹੀਆਂ ਨੇ।
ਕਿਵੇਂ ਦੇ ਪ੍ਰਬੰਧ ਹੋਏ ਨੇ, ਸੰਗਤ ਕਿੱਥੋਂ ਕਿੱਥੋਂ ਆ ਰਹੀ ਹੈ?
ਸੰਗਤਾਂ ਬਹੁਤ ਦੂਰੋਂ ਦੇਸ਼ ਵਿਦੇਸ਼ ਵਿੱਚੋਂ ਆਉਂਦੀਆਂ ਨੇ, ਹਰ ਸਾਲ ਹੀ ਆਉਂਦੀਆਂ ਨੇ। ਔਰ ਕਮੇਟੀ ਵੱਲੋਂ ਸਾਡੇ ਪ੍ਰਧਾਨ ਸਾਹਿਬ ਸਰਬਜੀਤ ਸਿੰਘ ਬਾਣੀਆਂ ਸਾਹਿਬ, ਮੀਤ ਪ੍ਰਧਾਨ ਸਰਦਾਰ ਨਰਿੰਦਰ ਸਿੰਘ ਜੀ ਸ਼ਾਹ ਸਾਹਿਬ, ਇਸ ਤਰ੍ਹਾਂ ਭਲਾਈਪੁਰ ਸਾਹਿਬ ਮੈਨੇਜਰ ਸਾਹਿਬ ਸਾਡੇ, ਅਸੀਂ ਸਾਰਿਆਂ ਨੇ ਮਿਲ ਕਰਕੇ ਸੰਗਤ ਦੀ ਰਿਹਾਇਸ਼ ਵਾਸਤੇ, ਆਵਾਜਾਈ ਦੀ ਟ੍ਰੈਫਿਕ ਵਾਸਤੇ ਪ੍ਰਸ਼ਾਸਨ ਦੇ ਨਾਲ ਸਾਰਾ ਉਹਨਾਂ ਨਾਲ ਤਾਲਮੇਲ ਕਰਕੇ ਔਰ ਗੱਡੀਆਂ ਦੀ ਪਾਰਕਿੰਗ ਵਾਸਤੇ, ਲੰਗਰਾਂ ਵਾਸਤੇ, ਔਰ ਜੋ ਸੰਗਤ ਨੂੰ ਜਿੱਦਾਂ ਪ੍ਰਚਾਰ ਵਾਸਤੇ ਦਿਨ ਰਾਤ ਦੀਵਾਨ ਜੋ ਚੱਲ ਰਹੇ ਨੇ ਗੁਰਮਤਿ ਸਮਾਗਮ ਦੇ ਵਿੱਚ ਕਥਾ ਕੀਰਤਨ, ਕਵੀਸ਼ਰ ਦਰਬਾਰ, ਕਵੀ ਦਰਬਾਰ, ਢਾਡੀ ਦਰਬਾਰ, ਇਹ ਸਾਰੀ Guru Sahib ਦੀ ਜੋ ਉਸਤਤ ਹੈ, ਮਹਿਮਾ ਹੈ, ਉਹਨਾਂ ਦੀ ਸਿੱਖਿਆ ਇਹਨਾਂ ਦੀਵਾਨਾਂ ਦੇ ਜ਼ਰੀਏ ਉਸ ਸੰਗਤਾਂ ਵਿੱਚ ਪ੍ਰਚਾਰੀ ਜਾ ਰਹੀ ਹੈ।
ਬਹੁਤ ਬਹੁਤ ਧੰਨਵਾਦ ਜੀ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਇਹ ਸਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅੰਤਰਿਮ ਕਮੇਟੀ ਮੈਂਬਰ ਅਮਰਜੀਤ ਸਿੰਘ ਭਲਾਈਪੁਰ ਅਤੇ ਲੋਕਲ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਹੁਦੇ ਸਾਹਿਬਾਨ, ਜਿਨ੍ਹਾਂ ਨੇ ਕਿਹਾ ਹੈ ਕਿ ਬਹੁਤ ਅਦਬ ਅਤੇ ਸਤਿਕਾਰ ਦੇ ਨਾਲ ਇਹ ਪਾਵਨ ਦਿਹਾੜੇ ਮਨਾਏ ਜਾ ਰਹੇ ਨੇ ਤੇ ਨਾਲ ਹੀ ਅਪੀਲ ਕੀਤੀ ਹੈ ਕਿ ਅਜੋਕੇ ਸਮੇਂ ਦੌਰਾਨ ਜਿਵੇਂ ਨਸ਼ਿਆਂ ਦਾ ਪ੍ਰਭਾਵ ਬਣਿਆ ਹੋਇਆ, ਜਿਵੇਂ ਨਸ਼ਿਆਂ ਨੂੰ ਵੱਡੇ ਪੱਧਰ ਤੇ ਜਿਹੜਾ ਹੈ ਉਹ Punjab ਦੇ ਵਿੱਚ ਪ੍ਰਚਲਿਤ ਕੀਤਾ ਜਾ ਰਿਹਾ ਹੈ, ਨੌਜਵਾਨ ਗ੍ਰਸਤ ਹੋ ਰਹੇ ਨੇ ਤੇ ਉਹਨਾਂ ਤੋਂ ਬਚਣ ਦੀ ਲੋੜ ਹੈ, Guru Sahib ਜੀ ਦੀਆਂ ਸਿੱਖਿਆਵਾਂ ਤੇ ਚੱਲਣ ਦੀ ਲੋੜ ਹੈ। ਮਨਪ੍ਰੀਤ ਸਿੰਘ ਆਜ਼ਾਦ ਨਾਲ ਸੁਰਿੰਦਰਪਾਲ ਸਿੰਘ ਵਰਪਾਲ, Khadoor Sahib.